ਚੈਟ ਸ਼ੋ ਨਹੀਂ ਹੋ ਰਹੀ ਤੁਹਾਡੀ ਵੀ। ਕਮੈਂਟ ਨਹੀਂ ਸ਼ੋ ਹੋ ਰਹੇ ਤੁਹਾਡੇ, ਇੱਕ ਮਿੰਟ ਵੇਟ ਕਰਿਓ। ਕਮੈਂਟ ਕਰਿਓ ਕੋਈ ਜਾਣਾ। ਹਾਂ, ਸ਼ੋ ਹੋ ਗਏ ਸੀਗੇ, ਕਿੱਥੇ ਭੱਜ ਗਏ ਫੇਰ? ਤੁਹਾਡੇ ਕਮੈਂਟ ਸ਼ੋ ਨਹੀਂ ਹੋ ਰਹੇ। ਜਸਟ ਵੇਟ, ਜਸਟ ਵੇਟ। ਹਾਂਜੀ ਹਾਂਜੀ, ਹੋ ਗਏ ਸ਼ੋ, ਹੋ ਗਏ, ਹੋ ਗਏ, ਹੋ ਗਏ, ਹੋ ਗਏ। ਹੈਲੋ ਬਲਜਿੰਦਰ ਸਿੰਘ, ਨਵਦੀਪ ਲੁਬਾਨਾ ਹੈਲੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤਰਨ ਤਾਰਨ ਚ ਬਾਰਿਸ਼ ਪਈ ਆ? ਹਾਂਜੀ ਹਾਂਜੀ, ਕਾਫੀ ਹੋਣ ਡਈ ਆ। Thank you so much ਸਾਰਿਆਂ ਦਾ welcome. Diljit Nav, thank you, thank you so much. Live ਨੂੰ ਜ਼ਰੂਰ ਲਾਈਕ ਕਰਿਓ। ਆਪਣਾ ਚੀਫ ਗੈਸਟ ਉਹਨਾਂ ਨੂੰ ਸੱਦਿਆ ਹੋਇਆ ਵਾ, ਇਨਵਾਈਟ ਕੀਤਾ ਵਾ, ਉਹ ਆਉਣਗੇ, ਤੁਹਾਡੇ ਉਹਨਾਂ ਨਾਲ ਕਰਾਉਣੇ ਰੂਬਰੂ। ਹਾਂਜੀ ਮੈਮ, ਕਿੱਥੇ ਚਲੇ ਗਏ ਤੁਸੀਂ? ਮੈਂ ਇੱਥੇ ਹੀ ਆ, ਮੈਂ ਇੱਥੇ ਹੀ ਆ। ਦੂਸਰਾ ਤੁਹਾਡੇ ਅੱਜ ਰੂਬਰੂ ਕਰਾਉਣੇ ਆ, ਗੈਸਟ ਸੱਦੇ ਹੋਏ ਆ ਆਪਾਂ ਲਾਈਵ ਤੇ, ਆਉਂਦੇ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ ਉਹਨਾਂ ਨਾਲ। ਠੀਕ ਹੈ, ਤੁਸੀਂ ਲਾਈਵ ਦੇ ਨਾਲ ਬਣੇ ਰਹੋ, ਬਸ ਆਉਣ ਹੀ ਵਾਲੇ ਨੇ। ਮੇਰੀ ਆਵਾਜ਼ ਵੂਜ ਓਕੇ ਆ ਰਹੀ ਹੈ ਤੁਹਾਨੂੰ? ਦੀਦੀ ਫੇਸ ਵਿਖਾਓ। ਹਾਂਜੀ ਹਾਂਜੀ, ਵਿਖਾਉਂਦੇ ਫੇਸ ਉਹਨਾਂ ਨੂੰ, ਆ ਲੈਣ ਦੋ ਫਿਰ ਦਿਖਾਉਂਦੇ ਆ।
ਲਿਖਦੇ ਸਟਾਰਟ ਵੇਟ ਨਹੀਂ ਹੁੰਦੀ, ਪਲੀਜ਼ ਜਲਦੀ ਦੱਸੋ। ਦੱਸਦੇ ਆ, ਦੱਸਦੇ ਆ, ਦੱਸਦੇ ਆ, ਐਦਾਂ ਨਹੀਂ ਦੱਸਣਾ ਵੀ, ਐਦਾਂ ਨਹੀਂ ਦੱਸਣਾ ਵੀ, ਐਦਾਂ ਨਹੀਂ ਦੱਸਣਾ। ਸਰਪ੍ਰਾਈਜ਼ ਵੀ ਕੋਈ ਚੀਜ਼ ਹੁੰਦੀ ਆ ਵੱਗੋ। ਤੁਹਾਡੀ ਆਵਾਜ਼ ਆ ਰਹੀ ਬਹੁਤ ਕੰਨ ਪਾੜਦੀ। ਮੈਂ ਹੌਲੀ ਬੋਲਾਂ ਫਿਰ ਵੱਗ ਖਾਂਦੇ ਹੋ। ਖਲੋਇਓ ਇੱਕ ਮਿੰਟ, ਮੈਂ ਉਹਨਾਂ ਨੂੰ ਪੁੱਛਾਂ ਵੀ ਕਿੰਨਾ ਕੁ ਟਾਈਮ ਲੱਗ ਜੂਗਾ। ਨਾਲ ਗੱਲਾਂ ਬਾਤਾਂ ਕਰਨਗੇ ਜਿਹੜੇ ਕਮੈਂਟਾਂ 'ਚ ਵਿਚਾਰੇ ਬੇਹਾਲ ਹੋਏ ਹੁੰਦੇ ਆ, ਅੱਜ ਉਹ ਬਰਾਬਰ ਤੇ ਬਹਿ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਨਗੇ। ਜਲਦੀ ਜਲਦੀ ਤੁਸੀਂ ਲਾਈਵ 'ਚ ਆ ਜਾਓ ਤੇ ਲਾਈਵ ਨੂੰ ਕਰੋ ਲਾਈਕ, ਫੇਰ ਹੀ ਆਪਾਂ ਤੁਹਾਡੇ ਸਾਹਮਣੇ ਚਿਹਰਾ ਲਿਆਉਂਦੇ ਆ। ਗੁਰਮੁਖ ਸਰਾਂ ਬਾਊ, ਵਾਹਿਗੁਰੂ। ਗੁਰਮੁਖ ਸਰਾਂ ਕੀ ਹੋਇਆ ਵਾ? ਹੂੰ ਆ ਉੱਚੀ ਬੋਲ। ਅੱਛਾ, ਤੁਸੀਂ ਗੱਲਬਾਤ ਕਰੋ, ਉਹ ਆਉਂਦਾ ਵਾ। Okay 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 okay. ਨਾਮ ਨਾ ਲਿਓ ਹਾਲੇ, ਦੱਸਿਓ ਨਾ ਕਿੰਨੇ ਆਉਣਾ, ਠੀਕ ਆ? ਹਾਲੇ ਨਾ ਦੱਸਿਓ। ਗੁਰਮੁਖ ਜੀ ਸਤਿ ਸ਼੍ਰੀ ਅਕਾਲ, ਉਹ ਆਉਂਦਾ ਵਾ। ਹੂੰ ਜੀ, ਤੁਸੀਂ ਅੱਜ ਵੀ ਮੈਂ ਮੈਸੇਜ ਵੀ ਕੀਤਾ ਸੀ ਕੱਲ, ਮੈਂ ਵੇਖ ਨਹੀਂ ਪਾਇਆ ਸੀ। ਕਿਹਨੂੰ ਮੈਸੇਜ ਕੀਤਾ ਭਰਾਵੋ? ਮੈਂ ਕਿਹਨੂੰ ਮੈਸੇਜ ਕਰਨਾ ਵਾ? ਕੀ ਕਰਦੇ ਹੁੰਦੇ ਜੇ? ਅਮ, ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਹਨੂੰ ਮੈਸੇਜ ਕੀਤਾ ਬਲਜਿੰਦਰ ਵੀਰ? ਮੈਂ ਕਿਉਂ ਇਹੋ ਜਿਹੀਆਂ ਗੱਲਾਂ ਕਰਦਾ ਹੁੰਦਾ ਵਾ? ਮੈਂ ਚੁੱਕ ਕੇ ਬਾਹਰ ਮਾਰਨਾ ਹੀ ਨਾ। ਮੈਂ ਤੈਨੂੰ ਮੈਸੇਜ ਕੀਤਾ ਨਾ ਮੈਂ ਤੈਨੂੰ ਜਾਣਦੀ ਨਾ ਪਛਾਣਦੀ, ਤੂੰ ਇਹੋ ਜਿਹੇ ਘਟੀਆ ਜਿਹੇ ਕੰਮ ਨਾ ਮੇਰੇ ਲਾਈਵ ਤੇ ਕਰ। ਸਤਿ ਸ਼੍ਰੀ ਅਕਾਲ, ਤੈਨੂੰ ਹੀ ਮੈਸੇਜ ਕਰਨਾ ਮੈਂ? ਤੂੰ ਮੇਰੀ ਮਾਸੀ ਦਾ ਮੁੰਡਾ ਵਾ ਦੱਸ? ਲਾਈਕ ਕਰ ਦਿੱਤਾ। ਵੇਟ ਵੇਟ ਵੇਟ। ਸਤਿ ਸ਼੍ਰੀ ਅਕਾਲ ਜੀ, ਜਸਟ ਦਸ ਮਿੰਟ। ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਆ ਜਾਓ ਸਾਹਮਣੇ ਉਹਨਾਂ ਟਾਈਮ। ਨਹੀਂ, ਮੇਰੇ ਨੈਟਵਰਕ ਇਸ਼ੂ ਆ, ਮੈਂ ਤਾਂ ਮੈਂ ਕਿਹਾ ਇਦਾਂ ਹੀ ਸਹੀ ਹੈ, ਵੌਇਸ ਹੀ ਸਹੀ ਆ। Harbhej Singh, good evening, good evening ਜੀ। ਵੰਸ਼ ਹੈਲੋ ਹੈਲੋ ਹੈਲੋ, ਗਿੱਲ ਗੁਰੀ ਹੈਲੋ। ਹਾਏ ਜਗਪ੍ਰੀਤ ਸਿੱਧੂ ਝਾ ਨਵ, ਕਿਵੇਂ ਹੋ? How are you? I'm fine, you say? Gill ਵੀਰ ਜੀ ਮੈਂ ਠੀਕ ਹਾਂ, ਤੁਸੀਂ ਵੀ ਲਾਈਵ ਨੂੰ ਲਾਈਕ ਕਰ ਦਿਓ ਜਲਦੀ ਜਲਦੀ ਸਾਰੇ ਜਾਣੇ ਜਿੰਨਾ ਲਾਈਕ ਨਹੀਂ ਕੀਤਾ। ਫਿਰ ਅੱਜ ਲਾਈਵ ਤੇ ਚੀਫ ਗੈਸਟ ਆਉਣੇ ਨੇ ਤੇ ਤੁਹਾਨੂੰ ਗੱਲਾਂ ਬਾਤਾਂ ਸੁਣਾਉਂਦੇ ਆ ਉਹਨਾਂ ਦੀਆਂ, ਤੇ ਤੁਸੀਂ ਸੁਣਿਓ ਤੇ ਫਿਰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੁਸੀਂ ਭੱਜ ਨਾ ਜਾਇਓ, ਜਸਟ ਦਸ ਚੀਫ ਗੈਸਟ ਆਉਣੇ ਅੱਜ ਲਾਈਵ ਤੇ, ਬਣੇ ਰਹੋ ਦਸ ਮਿੰਟ ਤੱਕ। ਨਵ ਕੀ ਕਰਦੇ ਹੋ? ਪਰ ਅਸੀਂ ਦੱਸਣਾ ਨਹੀਂ ਆ। ਬਈ ਆਹ ਚੈਟ ਇਕੱਠੀ ਹੋ ਕੇ ਆਉਂਦੀ ਆ ਸਾਰੀ, ਹਨਾ? ਹੌਲੀ ਹੌਲੀ ਆਉਂਦੀ, ਹੌਲੀ ਹੌਲੀ ਚੈਟ ਆਉਂਦੀ, ਹੌਲੀ ਹੌਲੀ। Thank you so much. Okay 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 Gurmukh, ਠੀਕ ਹੈ, ਹੁਣ ਸੁਣ ਗਿਆ। ਓਕੇ, ਠੀਕ ਹੈ, ਠੀਕ ਹੈ।
Thank you so much ਸਾਰਿਆਂ ਦਾ ਵੀ। ਲਾਈਵ ਨੂੰ ਕਰੋ ਲਾਈਕ ਜਲਦੀ ਜਲਦੀ। ਬਾਰਾਂ ਲਾਈਕ ਡਨ, thank you. ਸਤਿ ਸ਼੍ਰੀ ਅਕਾਲ ਦੀਦੀ ਜੀ, ਉੱਚੀ ਬੋਲੋ। ਆ ਗਿਆ ਢਿੱਲੋਂ, ਮੈਂ ਟੁਗੇਦਰ ਤੁਹਾਡੇ ਨਾਲ। ਬਸ ਵੇਟ, ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਮੈਂ ਤੁਹਾਨੂੰ ਦੇਖਣਾ ਹੈ ਜੀ। ਤੁਸੀਂ ਰੋਟੀ ਖਾ ਲਈ? ਆਉਂਦੇ ਆਉਂਦੇ ਆ, ਵੇਟ ਕਰੋ, ਵੇਟ। ਦੀਦੀ ਫੇਸ ਦਿਖਾਓ। ਨਹੀਂ ਨਹੀਂ, ਚੀਫ ਗੈਸਟ ਆਉਂਦੇ ਫਿਰ ਨਹੀਂ, ਫੇਸ ਨਹੀਂ ਦਿਖਾਉਣਾ ਅੱਜ ਅਸੀਂ। ਅੱਜ ਅਸੀਂ ਤੁਹਾਡੇ ਨਾਲ ਇਦਾਂ ਹੀ ਗੱਲਾਂ ਬਾਤਾਂ ਕਰਨੀਆਂ। Good evening everyone, everyone blood welcome, welcome ਜੀ। ਲਾਈਵ ਨੂੰ ਲਾਈਕ ਜ਼ਰੂਰ ਕਰਿਓ। Thank you so much. ਕਿੱਥੋਂ ਜੁੜੇ ਹੋ ਗਾਇਜ਼? ਮੈਂ ਤੇ ਢਿੱਲੋਂ ਟੁਗੇਦਰ ਆ ਰਹੇ ਹਾਂ ਅੱਜ ਸਵੇਰੇ। ਹਾਂਜੀ, ਗੁਰਮੁਖ ਸਰਾਂ ਜੀ ਸਾਡੇ ਨਾਲ ਲਾਈਵ ਤੇ ਆਉਣਗੇ। Thank you so much ਸਾਰਿਆਂ ਦਾ, ਤੇ ਤੁਸੀਂ ਬਣੇ ਰਹੋ ਲਾਈਵ ਦੇ ਨਾਲ। ਗੁਰਮੁਖ ਹੋਣਾ ਦੀਆਂ ਤੁਸੀਂ ਗੱਲਾਂ ਸੁਣਿਓ, ਤੁਸੀਂ ਭੱਜ ਜਾਣਾ। ਮੇਰੇ ਸਾਰੇ ਵੀਰ ਨੇ ਦੁਨੀਆ ਤੇ ਕੋਈ ਨਹੀਂ ਮੇਰੇ ਬੰਨੇ ਇੱਕ ਨੂੰ ਛੱਡ ਕੇ। ਮੇਰੇ ਸਾਰੇ ਵੀਰ ਹੀ ਨੇ ਦੁਨੀਆ ਤੇ ਕੋਈ ਨਹੀਂ ਮੇਰਾ ਕੁਝ ਲੱਗਦਾ ਇੱਕ ਨੂੰ ਛੱਡ ਕੇ। ਅੱਛਾ ਦੀਦੀ, ਮੇਰਾ ਜੀ ਨਹੀਂ ਲੱਗਦਾ ਤੁਹਾਡੇ ਬਿਨਾ। ਕਿਉਂ ਬਾਹਣ, ਕੀ ਹੋ ਗਿਆ ਵਾ? ਕਮਰਾਨ ਮਿਰਜ਼ਾ, ਕੀ ਗੱਲ ਹੈ ਜੀ? ਅਸੀਂ ਆਪ ਕ੍ਰਸ਼ ਹਾਂ, ਆਮ ਸੌਰੀ ਆਪਕੋ ਬੁਰਾ ਲਗਾ। ਜਾ ਜਾ, ਚੱਲ ਜਾ। ਰਾਜਨ ਹੁੰਦਲ, ਹੈਲੋ ਰਾਜਨ, ਹੈਲੋ ਦੀਦੀ। ਮੈਨੂੰ ਵੀ ਤੇ ਗੁਰਮੁਖ ਜੀ, ਵਾਹਿਗੁਰੂ ਜੀ। ਵੇ ਐਸ ਆਈ ਨੂੰ ਬਾਹਰ ਨਹੀਂ ਕੱਢਦੇ ਤੁਸੀਂ, ਕੀ ਬਿਮਾਰੀ ਤੁਹਾਨੂੰ ਹਰਾਮੀਓ, ਗਾਲਾਂ ਲੈਣੀਆਂ ਵਾ। ਮੈਂ ਦੂਸਰੇ ਲਾ ਮੇਰੇ ਫੋਨ ਤੋਂ ਜਿੱਥੋਂ ਮੈਂ ਲਾਈਵ ਬੈਠੀ ਹਾਂ ਤੇ ਮੈਨੂੰ ਕਮੈਂਟ ਨਹੀਂ ਸ਼ੋ ਹੋ ਰਹੇ। ਇਹ ਕੀ ਚੱਕਰ ਆ? ਮੈਂ ਦੂਸਰੇ ਫੋਨ ਤੋਂ ਪੜ੍ਹਨ ਨਹੀਂ ਆ ਕਮੈਂਟ। ਇਦਾਂ ਵੀ ਹੁੰਦਾ ਵਾ? ਗੁਰਮੁਖ ਜੀ ਤੁਹਾਡੀਆਂ ਗੱਲਾਂ, ਹਾਏ। ਮੈਂ ਇਧਰੋਂ ਕਰਾਂ ਮੈਸੇਜ, ਸ਼ਾਇਦ ਸ਼ੋ ਹੋ ਜਾਣ ਉਤਰੇ। ਤੇ ਯਾਰ ਸ਼ੋ ਹੀ ਨਹੀਂ ਹੋ ਰਹੇ ਇਧਰੋਂ, ਮੈਨੂੰ ਕਮੈਂਟ ਹੀ ਨਹੀਂ ਸ਼ੋ ਹੋ ਰਹੇ ਦੂਸਰੇ ਮਤਲਬ ਵਾਲੇ। Live chat, super chat non. ਯਾਰ ਗੁਰਮੁਖ ਸਰਾਂ ਐਸਾ ਹੀ ਨੂੰ ਬਾਹਰ ਕਰਦਾ। ਅਰੇ ਮੈਨੂੰ ਦੂਰ ਆ ਫੋਨ ਤੋਂ ਜਿੱਥੋਂ ਮੈਂ ਲਾਈਵ ਹੋਈ ਹਾਂ ਤੇ ਮੈਨੂੰ ਕਨੈਕਟ ਕਨੈਕਟ ਹੋਈ ਨਹੀਂ, ਕਮੈਂਟ ਸ਼ੋ ਨਹੀਂ ਹੋ ਰਿਹਾ। ਹਾਂ ਦਲਜੀਤ ਜੀ, ਹਾਂ ਵੀ ਲਾਈਵ ਨੂੰ ਜ਼ਰੂਰ ਲਾਈਕ ਕਰਿਓ। ਹਾਂ, ਮੇਰੇ ਵੱਲ ਵੀ ਇਦਾਂ ਹੀ ਹੋਇਆ ਸੀ, ਟੁਗੇਦਰ ਲਾਈਵ ਚ ਪ੍ਰੋਬਲਮ ਆਈ। ਦੀਦੀ, ਮੈਨੂੰ ਡਰ ਲੱਗਣ ਡਿਆ ਸੀ ਕਮੈਂਟ ਦੀ। ਹੈਲੋ ਯਾਰ, ਇਦਾਂ ਕਿਉਂ ਹੁੰਦਾ ਵਾ? ਟੁਗੇਦਰ ਚ ਕਮੈਂਟ ਕਿਉਂ ਨਹੀਂ ਸ਼ੋ ਹੁੰਦੇ? ਸਾਰੀ ਬਲੈਕ ਸਕਰੀਨ ਹੀ ਹੋ ਗਈ, ਕਮੈਂਟ ਨਹੀਂ ਸ਼ੋ ਹੁੰਦੇ ਉੱਤੇ। ਮੈਨੂੰ ਦੂਸਰੇ ਤੋਂ ਹੀ ਪੜ੍ਹਨੇ ਪੈਣੇ ਜਾਪਦਾ। ਲਾਈਵ ਚੈਟ ਵੀ ਨਹੀਂ ਆਉਂਦੀ। ਹੂੰ ਹੈਲੋ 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 ਸਾਰਿਆਂ ਨਾਲ। ਅਸੀਂ ਨਹੀਂ ਮੰਨੇ ਮੈਂ ਉਹਦੇ ਚੱਕਰਾਂ ਦੇ ਵਿੱਚ ਚੱਕਰਾਂ। ਗੁਰਪ੍ਰਤਾਪ, ਕੁਛ ਨਹੀਂ, ਇਧਰ ਲਾਏ ਟੁਗੇਦਰ ਕੀਤੀ ਕਿਸੇ ਨਾਲ, ਆਪਾਂ ਚੀਫ ਗੈਸਟ ਬੁਲਾਏ ਆ ਤੇ ਉਹਨਾਂ ਦੇ ਮਤਲਬ ਮੈਂ ਮੇਰੇ ਉਸ ਫੋਨ ਤੋਂ ਜਿੱਥੋਂ ਮੈਂ ਲਾਈਵ ਆਈ ਉੱਤੇ ਮੈਨੂੰ ਕਮੈਂਟ ਨਹੀਂ ਸ਼ੋ ਹੁੰਦਾ ਵੀ। ਆਹ ਚੱਕਰ ਆ।
ਹੂੰ ਢਿੱਲੋਂ ਫੋਨ ਬਾਹਰ ਪੇਜ ਰੱਖ ਕੇ ਕਮੈਂਟ ਸ਼ੋ ਹੁੰਦੇ ਵਾ। ਇੱਧਰ ਨਹੀਂ ਹੁੰਦਾ, ਮੈਂ ਦੂਸਰੇ ਫੋਨ ਤੋਂ ਪੜ੍ਹਨੀ ਆ ਵੀ। ਕੀ ਤਾਂ ਕੀ ਬਿਮਾਰੀ ਅੜ ਜਾਂਦੀ ਟੂਗੇਦਰ ਤੇ। ਹੋਣਾ ਨਹੀਂ ਚਾਹੀਦਾ ਵੈਸੇ ਇਦਾਂ। ਲਾਈਵ ਚੈਟ ਆਲ ਮੈਸੇਜ ਵੀ ਨਹੀਂ ਹੁੰਦਾ, ਟੌਪ ਮੈਸੇਜ ਵੀ ਨਹੀਂ ਹੁੰਦਾ। ਦੂਸਰੇ ਤੋਂ ਪੜ੍ਹੀ ਜਾਏ ਉਹੀ ਫਿਰ ਢਿੱਲੋਂ ਹੁਣ ਆ ਆਂਟੀ ਸਤਿ ਸ਼੍ਰੀ ਅਕਾਲ, ਦੂਸਰੇ ਤੋਂ ਪੜ੍ਹੀ ਜਾਓ। ਪੜ੍ਹਨਾ ਹੀ ਪੈਣਾ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਹੱਲ ਤੇ ਫਿਰ ਮਸਲੇ ਦਾ ਹੱਲ ਤੇ ਨਹੀਂ ਨਾ। ਨਹੀਂ ਸੱਜਣਾ ਕੋਈ ਗੱਲ ਤੇ ਨਹੀਂ ਨਾ, ਚੁੱਪ ਮਸਲੇ ਦਾ ਹੱਲ ਤੇ ਨਹੀਂ ਨਾ। ਜੇ ਤੂੰ ਹਾਲੇ ਵੀ ਲਾਈਵ ਦੇ ਵਿੱਚ ਨਾ ਆਵੇਂ, ਇਹ ਫਿਰ ਕੋਈ ਗੱਲ ਤੇ ਨਹੀਂ ਨਾ। ਮਜ਼ਿਆਲ ਮਜ਼ਿਆਲ hello Rimmi, hi, please please subscribe ਵੀ, ਸਬਸਕ੍ਰਾਈਬ ਕਰੋ, ਲਾਈਕ ਡਨ, thank you. ਮੈਨੂੰ ਚੈਟ ਨਹੀਂ ਸ਼ੋ ਹੁੰਦੀ, ਮੈਨੂੰ ਗੁੱਸਾ ਚੜਨ ਦਿਆ ਜੋ ਚੈਟ ਦਾ। ਦੀਦੀ ਕਿੰਨਾ ਟਾਈਮ ਲੱਗਣਾ? ਬਸ ਆਉਣ ਹੀ ਵਾਲੇ ਆ, ਵੇਟ। ਪਲੀਜ਼ ਵੀ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ। ਆ ਸਭੀ ਮੁਝੇ ਜੁਆਇਨ ਕਰੋ ਕਮੈਂਟ ਕੇ ਸਾਥ ਕੀ ਟੁਗੇਦਰ ਜਿਹਦੇ ਚ ਆ ਕਿਉਂ ਜਿਹਾ ਟੁਗੇਦਰ ਆ ਜਿਹਦੇ ਚ ਇੱਕ ਵੀ ਨਹੀਂ ਦਿਖਦਾ। ਮੈਂ ਦਿਖੂੰਗੀ, ਮੈਂ ਜੇ ਫੇਸ ਨਹੀਂ ਸ਼ੋ ਕੀਤਾ ਆਪਣਾ। ਹਾਏ ਓਏ ਸ਼ਾਇਰੀ, ਕੌਣ ਆ ਰਿਹਾ? ਕੋਈ ਆਊਗਾ, ਬਸ ਦੱਸਣਾ ਨਹੀਂ ਕਿਸੇ ਨੂੰ, ਚੁੱਪ ਚੁੱਪ, ਕੋਈ ਆਊਗਾ, ਚੁੱਪ ਚੁੱਪ। ਕੁੱਤੇ ਦੇ ਪੁੱਤ ਬਲਜਿੰਦਰ ਸਿੰਘ ਨੂੰ ਬਲੂ ਵਾਪਸ ਲਾਓ ਜੰਨੀ, ਇਹਨੇ ਤਿੰਨ ਕਮੈਂਟ ਉੱਪਰ ਵੀ ਗਲਤ ਕੀਤੇ ਸਨ। ਖਲੋ ਜਾ ਏ ਬਲਜਿੰਦਰ ਵੀਰ, ਤੈਨੂੰ ਮੈਂ ਨਾ ਤੈਨੂੰ ਮੈਂ ਦੇ ਕੇ ਪਛਤਾਉਣੀ ਵੀ ਤੈਨੂੰ ਬਲੂ ਦਿੱਤਾ ਹੀ ਕਿਉਂ ਸੀ। ਉਹ ਯਾਰ ਇਧਰੋਂ ਬਲੂ ਵੀ ਵਾਪਸ ਨਹੀਂ ਮੈਨੂੰ ਲੱਗਦਾ ਹੋਣਾ। ਹੂੰ ਏਦਾਂ ਬੜਾ ਕਰਦੇ ਆ ਵੀ। ਚੱਲ ਹੁਣ ਬੈਠਾ ਰਹਿ ਏਦਾਂ ਹੀ, ਤੇਰੀ ਮੈਂ ਸੰਗਲੀ ਲਾਤੀ ਹੁਣ। ਦੀਦੀ ਫੋਟੋ ਵਿਖਾਓ, ਦਿਖਾਉਂਦੇ ਆ। ਰਾਧੇ ਰਾਧੇ, ਕੈਸੇ ਹੋ ਆਪ ਰਿਮੀ ਮੈਮ? ਹੈਲੋ ਦੀਦੀ, ਯੋਰ ਨੇਮ ਢਿੱਲੋਂ, ਠੀਕ ਹੂੰ, ਆਪ ਬਤਾਏਂ। ਮੈਂ ਵਧੀਆ ਵਧੀਆ ਠੀਕ ਆ ਵੀ, ਕਮੈਂਟ ਹੀ ਨਹੀਂ ਸ਼ੋਅ ਹੁੰਦਾ ਤੇ ਮੈਂ ਚੈਟ ਕੀ ਕਰਾਂ ਵੀ। ਸਾਡੇ ਨਾਲੇ ਮੀਂਹ ਪੈਣ ਡਿਆ, ਥੋੜਾ ਨੈਟਵਰਕ ਦਾ ਇਸ਼ੂ ਹੋਣਾ, ਇਸ ਕਰਕੇ ਮੈਂ ਕਿਹਾ ਚੱਲ ਇਕੱਲੀ ਵੌਇਸ ਤੇ ਹੀ ਠੀਕ ਆ ਨਾ। ਤੁਸੀਂ ਲਾਈਵ ਨੂੰ ਲਾਈਕ ਕਰ ਦਿਓ ਸਾਰੇ ਜਣੇ। ਇੱਧਰ ਉੱਧਰ ਇੱਕ ਸੌ ਛੇ ਜਣੇ ਸ਼ੋਅ ਹੁੰਦਾ ਤੇ ਇੱਧਰ ਮੈਨੂੰ ਚਾਲੀ ਜਣੇ ਸ਼ੋਅ ਹੁੰਦਾ। ਇਹ ਵੀ ਕਸੂਤਾ ਹੀ ਜਾਬਿਆ ਜਾਂਦਾ। ਕਮੈਂਟ ਸ਼ੋਅ ਹੋ ਜਾ। हम कभी लाइव नहीं आएंगे, यदि फिर कमेंट नहीं शो होएंगे हम ही फिर लाइव नहीं आएंगे। ਪਚਵੰਜਾ ਜਾਣੇ ਆ ਗਏ, ਪਚਵੰਜਾ ਜਾਣੇ। ਲਾਈਵ ਨੂੰ ਕਰੋ ਵੀ ਲਾਈਕ। ਲੈ ਹਾਏ ਕਿੰਨੀ ਕਮੈਂਟ ਫਾਸਟ ਆ ਓਏ। ਕਲਕੱਤਾ, ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਭਾਬੀ ਜੀ, ਸਤਿ ਸ਼੍ਰੀ ਅਕਾਲ ਵੀਰੇ। ਆ ਕਿਸ ਸਿਟੀ ਸੇ ਹੋ ਰਿਮੀ? I am waiting for new member. ਆਂਦੇ ਆਂਦੇ ਵੀ ਹੌਸਲਾ ਕਰੋ ਵੀ, ਹੌਸਲਾ ਨਾਲ ਨਾਲ ਹੋ ਕੇ ਬਹਿ ਜਾਓ ਵੀ। ਤੁਹਾਨੂੰ ਪਤਾ ਫਿਰ ਇੱਥੇ ਖਾੜਾ ਲੱਗਣਾ ਵਾ ਤੇ ਮੁੜ ਕੇ ਤੁਸੀਂ ਭੱਜ ਨਾ ਜਾਇਓ। ਢਿੱਲੋਂ ਕੁਲਬੀਰ ਜੀ ਆ ਗਏ ਨੇ, welcome Dhillon Kulbir, ਕਿੱਥੋਂ ਜੁੜੇ ਹੋ? ਤੇ ਨਾਲ ਨਾਲ ਹੋ ਕੇ ਬਹਿ ਜਾਓ, ਬਹੁਤ ਮੁਲਕ ਨੇ ਆਉਣਾ।
ਅੱਛਾ ਤੇ ਇਸ ਕਰਕੇ ਨਾਲ ਨਾਲ ਰਹਿੰਦੀ ਤੇਰੀ ਬੇਬੇ ਰੋਕਦੀ ਜੱਟ ਦੇ ਗਰੁੱਪ ਵਿੱਚ ਉਹ। ਚੱਲ ਸਾਨੂੰ ਦੀਦੀ ਜੀ ਹੁਣ ਪਚਵੰਜਾ ਹੋ ਗਏ। हाँ, आपकी पोस्टिंग दिल्ली में हो गई मैम? ਨਾ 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 ਨਾ। ਨਵ ਕੌਰ, ਇਹ ਪਿਛਲੇ ਲਾਈਵ ਤੇ ਬੋਲਿਆ ਸੀ ਗਲਤ, ਪਰ ਢਿੱਲੋਂ ਨੇ ਕੁਛ ਨਹੀਂ ਕਿਹਾ, ਮੈਨੂੰ ਵੀ ਨਹੀਂ ਬੋਲਿਆ ਫਿਰ। ਇਹ ਕਿਹੜੇ ਲਾਈਵ 'ਚ ਬੋਲਿਆ ਸੀ ਓਏ, ਮੈਨੂੰ ਵੀ ਦੱਸੋ ਹਾਂ। ਲਾਈਕ ਡਨ ਭਾਬੀ, thank you ਵੀਰੇ। ਆਪ ਵੀ ਜੌਬ ਕਰਤੇ ਹੋ ਨਾਲ ਜੀ। ਸਤਿ ਸ਼੍ਰੀ ਅਕਾਲ ਮੈਡਮ, ਕਿਵੇਂ? ਕੈਮਰੇ ਤੇ ਆ ਜਾਓ। ਆਉਨੇ ਵੀਰੇ, ਆਉਨੇ ਆਉਨੇ, ਹੌਸਲਾ ਕਰੋ ਵੀ। ਮਿੱਤਰਾਂ ਦੀ ਆਖੇ ਅੱਜ ਲਾ ਲਿਆ। ਬੰਦਾ ਬੰਦਾ ਮਾਰਨਾ ਤਾਂ ਦੱਸ ਨੀ। ਉਹ ਆ ਜਾਓ ਚੀਫ ਗੈਸਟ ਜੀ, ਆ ਜਾਓ ਕਿ ਰੀਬਨ ਰੂਬਨ ਕੱਟੀਏ ਗੇਟ ਤੇ ਤੁਹਾਨੂੰ ਲਿਆ ਕੇ। ਤੁਸੀਂ ਤਾਂ ਸਾਡਾ ਭਾਊ ਅੰਤ ਹੀ ਬੜਾ ਲੈਂਦੇ ਜੇ। ਆ ਜਾਓ chief guest, chief guest, chief guest join ਕਰੋ। ਜਿਊ ਆਪੇ ਮੈਨੂੰ ਬਹੁਤ ਜ਼ਰੂਰੀ। ਪਰਾਂ ਹੋ ਜਾ, ਜੱਟ ਆਉਂਦੇ ਆ, ਜੱਟ ਫੱਟੇ ਚੱਕ ਆਉਂਦੇ ਆ। ਮੈਂ ਮਾੜਾ ਜਿਹਾ ਫੇਸ ਸ਼ੋ ਕਰਾਂ ਫਿਰ, ਜ਼ਿਆਦਾ ਹੀ ਕਹਿੰਦੇ ਜੋ ਤੇ ਹੈ ਓਏ ਵਗ ਖਾਂਦੇ ਹੋ। ਆਉਂਦੇ ਨੇ ਚੀਫ ਗੈਸਟ, ਹੌਸਲਾ ਕਰਿਓ, ਲੱਤਾਂ ਤੋੜ ਦੂੰ ਤੁਹਾਡੀਆਂ। ਢਿੱਲੋਂ ਇੱਕ ਕੰਮ ਕਰ। ਇੱਧਰ ਕਮੈਂਟ ਨਹੀਂ ਸ਼ੋ ਹੁੰਦੇ। ਆ ਗਿਆ, ਬਸ ਆ ਗਿਆ, ਮੈਂ ਨਹਾਉਣ ਦਿਆਂ, ਬਸ ਵੇਟ। ਲੈ ਫੇਸ ਨਾ ਵਿਖਾਇਓ। ਹਾਂ, ਅ ਪ੍ਰੀਤ ਕੌਰ ਭੁੱਲਰ ਜੀ ਅੱਗੇ ਲਾਈਕ ਹੋ ਗਿਆ, thank you Preet Kaur Bhullar ji. Dhillon, Akash Dhillon ਦੀਦੀ ਤੁਸੀਂ ਲਾਇਆ ਐ ਜੋ ਵਾਪਸ। ਹਾਂ ਕਾਸ਼ੂ, ਕਿੱਦਾਂ ਕਾਸ਼ੂ ਹੋਈ? ਕੈਮਰੇ ਦਾ ਜੀ ਹੋ ਗਿਆ ਜੀ। ਤੇਰੇ ਦਰਸ਼ਨ ਬੜੇ ਜ਼ਰੂਰੀ, ਨਹੀਂ ਤਾਂ ਫਿਰ ਨੀਂਦ ਨਾ ਆਉਂਦੀ ਨੀ। ਜੱਗਿਆ ਮਰ ਜਾਣਾ ਤੂੰ ਮੇਰੇ ਹੱਥੋਂ, ਤੇਰੀ ਮੌਤ ਹੋਣੀ ਊ। ਵੀ ਲਾਈਵ ਨੂੰ ਲਾਈਕ ਕਰੋ, ਦਸ ਮਿੰਟ ਕਰੋ ਗੁਰਮੁਖ ਹੁਣਾਂ ਦੀ। ਯਾਰ ਦਸ ਦਸ ਮਿੰਟ ਕਰਕੇ ਤੁਸੀਂ ਵੀਹ ਮਿੰਟ ਲਾਤੇ, ਵਗ ਖਾਂਦੇ ਹੋ। ਗੁਰਮੁਖਾ ਇਦਾਂ ਨਾ ਕਰ, ਛੇਤੀ ਆ ਵੀ। ਓਕੇ ਆ ਓਏ, ਆ ਗਿਆ। ਖਾਣਾ ਹੋ ਗਿਆ ਆਪਕਾ? ਹਾਂਜੀ ਪ੍ਰੀਤ ਕੌਰ ਮੈਮ, ਰਾਧੇ ਰਾਧੇ। ਪ੍ਰੀਤ ਕੌਰ ਜੀ ਆ ਗਏ ਨੇ। Thank you so much ਸਾਰਿਆਂ ਦਾ। ਲਾਈਵ ਨੂੰ ਕਰੋ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੁਪਰ ਚੈਟ ਤੁਸੀਂ ਕਰਨੀ ਨਹੀਂ, ਸਾਨੂੰ ਤੁਹਾਡੇ ਤੋਂ ਉਮੀਦ ਨਹੀਂ ਹੈਗੀ। ਮੈਡਮ ਸਾਡੇ ਮੀਂਹ ਪੂਰੇ ਜ਼ੋਰ ਤੇ ਪੈ ਰਿਹਾ। ਵੀਰੇ ਸਾਡੇ ਵੀ ਪੈ ਰਿਹਾ, ਕੀ ਕਰੀਏ ਵੀ। ਆ ਗਿਆ, ਬਸ ਆ ਗਿਆ। ਗੁਰਮੁਖ ਆ ਜਾਗਾ ਤੂੰ ਹੁਣ, ਕੀ ਉਹ ਗੱਲ ਤੂੰ ਗਾਲਾਂ ਖਾਣੀਆਂ ਵਾ। ਸੱਚੀ ਦਸ ਮਿੰਟ ਚ ਮੇਰੇ ਉਹਨਾਂ ਚਿਰ ਨੂੰ ਨੈਟ ਭਾਵੇਂ ਜਵਾਬ ਦੇ ਦੇ ਤੇ ਤੂੰ ਨਹੀਂ ਆਉਣਾ, ਪਰ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ। ਗੁਰਮੁਖ ਸਰਾਂ ਆਉਣ ਲੱਗੇ ਫਿਰ ਅੱਜ ਚੀਫ ਗੈਸਟ। ਉਹ ਮੇਰੇ ਸਾਰੇ ਜਾਣੇ ਟਿਕਾ ਲਓ ਲਾਈਵ ਤੇ। ਅੱਜ ਰੀਬਨ ਕੱਟਣਾ, ਗੁਰਮੁਖ ਸਰਾਂ ਜੀ ਆਉਣ ਲੱਗੇ ਲਾਈਵ ਤੇ। ਚਾਰ ਪੰਜ ਰੋਟੀਆਂ ਰਹਿ ਗਈਆਂ ਲਾਉਣ ਵਾਲੀਆਂ। ਗੁਰਮੁਖ ਸੱਚੀ ਦੱਸੀ, ਸੀਰੀਅਸਲੀ ਕਿੰਨਾ ਟਾਈਮ ਲੱਗਣਾ? ਦੀਆਂ ਚੀਜ਼ਾਂ ਟਾਈਮ ਲੈਂਦੀਆਂ ਤਾਂ ਹੀ ਆਉਂਦਾ ਲੇਟ ਰਕਾਨੇ। ਵਗ ਖਾਂਦੇ ਹੋ, ਆ ਜਾਓ, ਕਿਉਂ ਸਤਾਉਂਦੇ ਜੇ ਮੈਨੂੰ?
ਮੇਰੀ ਇੱਕ ਮਿਲੀਅਨ ਨੂੰ ਵੀਡੀਓ ਗਈ ਹੈ, ਜੇ ਤੁਹਾਨੂੰ ਪਤਾ ਹੋਵੇ ਤੇ ਵਗ ਖਾਂਦੇ ਹੋ। ਲਾਲਾ ਦੀਦੀ, ਕਿੰਨਾ ਟਾਈਮ ਲੱਗੂਗਾ? ਆਪਾਂ ਵੀ ਇਹੋ ਹੌਸਲੇ ਦਿੰਦੇ। ਢਿੱਲੋਂ ਕਿਹੜਾ ਢਿੱਲੋਂ ਕਿਹੜਾ ਟਾਈਮ ਰੱਖਿਆ ਅੱਜ? ਇੱਕ ਮੈਂ ਅੱਜ ਸ਼ਹਿਰ ਚਲ ਗਈ ਹਾਂ ਨਾ ਨਿਗਾਹ ਟੈਸਟ ਕਰਾਉਣ ਤੇ ਮੇਰੀ ਨਿਗਾਹ ਘੱਟ ਸੀ। ਇੱਕ ਮੈਂ ਦੋ ਢਾਈ ਵਜੇ ਲਾਈਵ ਆ ਗਈ ਹਾਂ, ਇੱਕ ਮੈਂ ਹੁਣ ਆਈ ਹਾਂ ਵੀ ਮੈਨੂੰ ਚੀਫ ਗੈਸਟ ਨੇ ਸਪੈਸ਼ਲ ਕਿਹਾ, ਮੈਂ ਤਾਂ ਲਾਈਵ ਆਈ, ਨਹੀਂ ਤੇ ਮੈਂ ਲਾਈਵ ਨਹੀਂ ਆਉਣਾ। ਹਾਂਜੀ ਹਾਂਜੀ ਪ੍ਰੀਤ ਭੁੱਲਰ ਸਾਹਿਬ ਢਿੱਲੋਂ, ਪਲੀਜ਼ ਸਬਸਕ੍ਰਾਈਬ ਕਰ ਦਿਓ ਜਰੂਰ ਜੀ। ਸੱਚੀ ਦਸ ਮਿੰਟ ਗੁਰਮੁਖ ਆਉਣਾ ਕਿ ਨਹੀਂ ਆਉਣਾ? ਛਿੱਤਰ ਪੈਣੇ ਤੈਨੂੰ। ਹਾਏ ਤੇਜਵੀਰ ਵੀ, ਲਾਈਵ ਨੂੰ ਲਾਈਕ ਕਰੋ ਸਾਰੇ ਜਣੇ ਫਟਾਫਟ ਫਟਾਫਟ। ਵੱਡੀਆਂ ਚੀਜ਼ਾਂ ਟਾਈਮ ਲੈਂਦੀਆਂ, ਤਾਂ ਹੀ ਆਉਂਦਾ ਲੈਟਰ ਕਾਨੇ। ਟੌਪ ਫੈਨ ਦੇ ਵਿੱਚ ਹਰਭੇਜ ਸਿੰਘ ਜੀ ਆ ਰਹੇ ਨੇ। ਨਵ ਕੌਰ ਜੀ ਰੋ ਰਹੇ ਨੇ। ਚੱਕ, ਕੀ ਹਾਲ ਨੇ ਨਵ ਜੀ? ਹਰਵਿੰਦਰ ਵੀਰ ਜੀ ਆ ਗਏ, ਸਤਿ ਸ਼੍ਰੀ ਅਕਾਲ ਵੀਰ ਜੀ। ਸਾਰੇ ਜਣੇ ਰਲ ਮਿਲ ਕੇ ਜਿੱਥੇ ਵੀ ਲੋੜ ਆ ਹੈਲਪ ਦੀ, ਹੈਲਪ ਕਰੋ ਵੀ ਜਲਦੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ, ਇਹ ਕੰਮ ਤੇ ਪਹਿਲਾਂ। ਹਾਂਜੀ, ਕੀ ਹਾਲ? ਵਧੀਆ ਵਧੀਆ ਤੇਰੇ ਵੀਰ, ਤੁਸੀਂ ਦੱਸੋ ਵੀਰੇ। ਵੀ ਲਾਈਵ ਨੂੰ ਲਾਈਕ ਕਰ ਦਿਓ ਵੀ, ਹਟਦੇ ਨਹੀਂ ਤੁਸੀਂ। ਨਾਲੇ ਇੱਕ ਮਿਲੀਅਨ ਨੂੰ ਮੇਰੀ ਵੀਡੀਓ ਗਈ ਅੱਜ, ਤੁਹਾਨੂੰ ਪਤਾ ਹੋਵੇ ਤੇ ਵਗ ਖਾਂਦੇ ਹੋ, ਇੱਕ ਮਿਲੀਅਨ ਹੋ ਗਿਆ ਮਿੱਤਰਾਂ ਨੂੰ। ਵਾਹਿਗੁਰੂ ਮਿਹਰ ਕਰੇ। ਰਾਮਾ ਕੰਤੀ ਦਿਹਾਤੀ ਡਾਂਸ। ਹਰਵਿੰਦਰ ਵੀਰ ਜੀ, ਮੈਂ ਠੀਕ ਹਾਂ, ਤੁਸੀਂ ਦੱਸੋ? ਲਾਲਾ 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 ਆ ਹੁਣ ਹੋਣੀ ਆ। ਲਾਲਾ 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 ਲਾਲਾ। ਕਿੱਡੇ ਕੁ ਵੱਡੇ ਹੋ ਤੁਸੀਂ? ਕਿੱਡੀ ਕਿੰਨੀ ਕਿੰਨੀ ਜ਼ਮੀਨ ਆ ਤੁਹਾਡੀ? ਕਿੰਨਾ ਪੈਸਾ ਤੁਹਾਡੇ ਕੋਲ? ਨਵ ਕੌਰ ਜੀ ਲਗਾਤਾਰ ਰੋ ਰਹੇ ਨੇ, ਸੀਂਢ ਆ ਰਿਹਾ ਏ ਨੱਕ ਵਿੱਚ ਉਹਦੀ। Thank you so much. We live ਨੂੰ ਲਾਈਕ ਨਹੀਂ ਕਰਦੇ ਤੁਸੀਂ ਵੀ, ਤੁਹਾਡੇ ਕੋਲ ਅਜੇ ਤੀਹ ਲਾਈਕ ਨਹੀਂ ਹੋਏ ਵੀ। Congratulation Dhillon. It's okay Gurmukh Sran ਜੀ, ਤੁਸੀਂ ਤੁਹਾਡਾ ਵਾ, ਤੁਹਾਨੂੰ ਵਧਾਈਆਂ ਦੇਣ ਦਾ ਫਰਜ਼ ਹੈ ਸਾਡਾ ਵੀ। ਆ ਕੀ ਕਹਿਣ ਦਿਆ ਸੀ ਹਰਾਮਜ਼ਾਦਾ? ਤੁਹਾਡਾ ਆਪਣਾ ਚੈਨਲ ਹੈ ਤੇ ਤੁਹਾਨੂੰ ਵਧਾਈਆਂ ਦੇਵਾਂਗੇ ਗੁਰਮੁਖ ਜੀ। ਹਾਂਜੀ, ਤੁਸੀਂ ਉਦਾਂ ਕਿੱਥੋਂ? ਮੈਂ ਤਰਨ ਤਾਰਨ ਤੋਂ। ਅਜੇ ਵੀ ਤੂੰ ਅੱਖਾਂ ਦਾ ਪੰਦਰਾਂ ਸੌ ਤੇ ਹੀ ਅੜੀ ਆ। ਤੇ ਹੋਰ ਮੇਰਾ ਅੰਗੂਠਾ ਪੀੜ ਕਰ ਰਿਹਾ, ਲਾਈਕ ਨਹੀਂ ਹੋ ਰਿਹਾ। ਤੂੰ ਲਾਈਕ ਕਰਨਾ ਨੀ, ਤੇਰੀ ਨੀਤ ਮਾੜੀ ਆ। ਚਿੱਤ ਕਰੇ ਕੇਸ ਰੱਖ ਲਵਾਂ ਫਿਰ ਤੋਂ। ਸਹੀ ਆ ਵੀਰੇ। ਦੀਦੀ ਆਈ ਨਹੀਂ ਕਰਨਾ ਲਾਈਕ, ਨਾ ਕਰੋ ਵੀ ਗੁਰਪ੍ਰਤਾਪ ਵੀਰੇ, ਨਾ ਕਰੋ। ਕੀ ਹਾਲ ਹੈ ਤੁਹਾਡਾ? ਮੈਂ ਠੀਕ ਹੂੰ ਨਵੂ। ਵਗ ਖਾਂਦੇ ਹੋਏ ਮੇਰੇ ਡਰੋਪ ਨੇ। ਉਹ ਕੀ ਹੁੰਦੇ ਆ ਜੀ? ਆ ਆ ਜਿਹੜੀ ਦੂਸਰੀ ਚੈਟ ਹੁੰਦੀ ਹੈ ਨਾ, ਉਹ ਵਧੀਆ ਹੁੰਦੀ ਆ। ਹਾਏ, ਉਧਰ ਵੀ ਸ਼ੁਕਰ ਆ ਨਾ ਮੇਰੇ ਹੋ ਗਏ ਸ਼ੋ ਕਮੈਂਟ, ਸ਼ੁਕਰ ਆ, ਸ਼ੁਕਰ ਆ। ਤੇ ਮੈਡਮ ਕੈਮਰੇ ਕਿਉਂ ਨਹੀਂ ਆਉਂਦੇ? ਆਉਂਦੇ ਲਾਈਵ ਆਉਂਦੇ ਆਉਂਦੇ ਆ। ਗੁਰਮੁਖ ਸਰਾਂ ਜੀ ਆਉਣ ਵਾਲੇ ਨੇ, ਫਿਰ ਆਉਂਦੇ ਆ। ਇਦਾਂ ਨਹੀਂ, ਨਾਲੇ ਮੇਰਾ ਨੈਟ ਸਲੋ, ਮੈਂ ਇਦਾਂ ਹੀ ਸਹੀ ਆ। ਮੇਰੇ ਮੇਰਾ ਟੁਗੇਦਰ 'ਚ ਨੈਟ ਗੜੀ ਖਾਂਦਾ ਹੀ ਖਾਂਦਾ ਵਾ, ਉੱਦਾਂ ਮੇਰਾ ਨੈਟ ਵਾਧੂ ਚੱਲਦਾ। ਜਦੋਂ ਮੈਂ ਪਵਨ ਨਾਲ ਵੀ ਟੁਗੇਦਰ ਕਰਨ ਜਾਂ ਮੈਂ ਕਿਸੇ ਨਾਲ ਆਪਣਾ ਟੁਗੇਦਰ ਵੀ ਲਾਵਾਂ ਨਾ, ਤੇ ਮੇਰਾ ਨੈਟ ਇਦਾਂ ਹੀ ਕਰਦਾ ਵਾ। ਕੁਲਦੀਪ ਕੌਰ ਬੋਲ ਪਾ। ਕੀ ਬੋਲਾਂ ਕੁਲਦੀਪ ਕੌਰ, ਬੋਲੋ। ਕਿੱਥੋਂ ਜੁੜੇ ਹੋ? ਸਤਿ ਸ਼੍ਰੀ ਅਕਾਲ ਢਿੱਲੋਂ। ਨਵਨੀਤ ਦੀਦੀ ਸਤਿ ਸ਼੍ਰੀ ਅਕਾਲ, ਕਿਵੇਂ ਹੋ? Welcome ਆ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਤੇ ਦੂਜਾ ਕੀ ਨਾਂ ਲੈਂਦੇ ਆ, ਉਧਰ ਉੱਥੇ ਹੀ ਕਮੈਂਟ ਅੜ ਗਏ ਆ। ਵਗ ਖਾਨੇ ਮੇਰੇ ਰੋਬ ਨੇ ਉੱਥੇ ਰੁਕੇ ਆ। ਨਵ ਦੇ ਕਮੈਂਟਾਂ ਤੇ ਕਮੈਂਟ ਅੜ ਗਏ। ਪਿੰਨ ਮੀ ਵੀ ਖਲੋ ਜਾਓ, ਇਹ ਤੇ ਫੋਨ ਉਧਰ ਕਮੈਂਟ ਹੀ ਨਹੀਂ ਆਉਂਦੇ, ਪਿੰਨ ਕਿੱਥੋਂ ਕਰਾਂ? ਕਿਹੜੇ ਰੋਬ ਨੇ ਨਵ ਤੁਹਾਡੇ? ਅਜੇ ਨਾ ਉਧਰ ਕਮੈਂਟ ਨਹੀਂ ਸ਼ੋ ਹੁੰਦਾ ਵੀ ਤੇ ਉਧਰੋਂ ਮੈਂ ਕਰਨਾ ਸੀ ਉਧਰ। ਹੋਰ ਦੱਸੋ, ਘਰ ਪਰਿਵਾਰ ਵਧੀਆ? ਵਧੀਆ ਵੀ ਲਾਈਵ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ।